ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਚੰਗੀ ਜਿੰਦ ਜਾਨ ਵਾਲੀ ਜਰਸੀ ਤਾਜੀ ਸੂਈ ਵੀ ਇਹ ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 97796 ਜੀ 21161 ਜੀ।
ਤੇ ਜਿਹੜੇ ਆਪਾਂ ਬੈੜ ਦੇਖੀ ਨੇ ਜਰਸੀ, ਕਿਹੜਾ ਸੂਆ ਸੂਈ ਹੈ ਜੀ?
ਦੂਸਰਾ ਸੂਆ ਸੂਈ ਹੈ ਜੀ।
ਠੀਕ ਹੈ।
ਪਲੂਣ ਦਾ 20 ਕਿਲੋ ਖਰਾ ਦੁੱਧ ਦਿੱਤਾ ਹੋਇਆ ਜੀ, ਪਲੱਸ ਵੀ ਚੱਲ ਜਾਂਦੀ ਸੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਇਹ ਪਰਸੋਂ ਦੀ ਹੈ ਜੀ।
ਜੇਰ ਜੁਰ ਜਮਾ ਡਾਨਾ?
ਜੇਰ ਬਗੈਰ ਡਾਣਾ ਚ ਸਵੇਰ ਦੀ ਜਮਾ ਤਿੱਪੋ ਤਿੱਪ ਖਾਲੀ ਕਰੀ ਹੋਈ ਹੈ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਹੁਣ ਸ਼ਾਮ ਦਾ ਟਾਈਮ ਆ, ਬਣੀ ਬਹੁਤ ਤਗੜੀ ਖੜੀ ਆ।
ਹਾਂ, ਬਣਦੀ ਬਹੁਤ ਹੈ ਜੀ ਜਮਾ, ਨਾਲੇ ਨਿਚੋੜੀ ਹੋਈ ਹੈ ਬਿਲਕੁਲ।
ਸੋ ਵੀਰੋ ਲੇਵਾ ਦੇਖੋ ਜਮਾ, ਕਿਆ ਬਾਤਾਂ।
ਹਜੇ ਤਾਂ ਬਾਦੀ ਬੂਦੀ 'ਚ ਫਿਰਦੀ ਹੈ, ਜਦੋਂ ਬਾਦੀ ਬੂਦੀ ਲਾ ਗਈ ਜੀ ਬਹੁਤ ਸੋਹਣੀ ਬਣਨੀ ਆ।
ਠੀਕ ਹੈ। ਕਿੰਨਾ ਕੁ ਅੰਦਾਜ਼ਾ ਦੁੱਧ ਹੁਣ ਸਟਾਰਟਿੰਗ ਹੈ ਜੀ?
ਦੁੱਧ ਐ ਮੰਨ ਕੇ ਚੱਲੋ ਜੀ, ਅੱਜ ਸਵੇਰੇ 7 ਕਿਲੋ ਵਾਲਾ ਕੱਢ ਕੇ ਖਾਲੀ ਕਰੀਏ ਜੀ।
ਕਹਿਣ ਦਾ ਭਾਵ 14 ਲੀਟਰ ਦੁੱਧ ਸਟਾਰਟਿੰਗ ਹੈਗਾ।
ਸਟਾਰਟਿੰਗ ਹੈਗੀ ਹੈ ਜੀ।
20 ਲੀਟਰ ਮੰਨ ਕੇ ਲੈ ਲੇ ਬੰਦਾ।
20 ਤੋਂ ਪਾਰ ਦਊ ਜੀ।
ਚੋਣ ਚਵਾ ਕਿਵੇਂ?
ਜਮਾ ਇੱਕ ਨੰਬਰ ਹੈ ਜੀ।
ਸੋ ਵੀਰੋ ਚਵਾਈ ਦੇਖੋ ਕਿਆ ਬਾਤਾਂ, ਮੋਟਾ ਮੋਟਾ ਝੋਣਾ, ਸਾਫ ਸੁਥਰਾ। ਤੇ ਵੀਰੇ ਸੀਲ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਹਨਾ?
ਜਮਾ ਬਰਫ਼ ਵਰਗੀ ਠੰਡੀ ਹੈ, ਕੋਈ ਨਿਆਣਾ ਪਾਵੇ ਚਾਹੇ ਨਾ ਪਾਵੇ ਯਾਰ, ਕੋਈ ਭੂਰਲੀ ਸਰਲਾ ਨਹੀਂ, 100% ਦੀ ਗਾਰੰਟੀ ਹੈ ਆਪਣੀ।
ਚਵਾਈ ਪੂਰੀ ਇੱਕ। ਸੋ ਵੀਰੋ ਚਵਾਈ ਦੇਖੋ ਜਮਾ, ਕਿਆ ਬਾਤਾਂ, ਥਣ ਪੂਰਾ ਨਿਖੜਵਾ ਸੋਹਣਾ ਸਾਫ ਸੁਥਰਾ।
ਸੋਹਣਾ ਮੁੱਠੀ ਵਾਲਾ ਥਣ ਲੱਗਿਆ ਛੱਡ ਦੀ।
ਠੀਕ ਹੈ। ਸੋ ਲੇਵੇ ਦੀ ਬੜੀ ਸਾਫ ਸੁਥਰੀ ਹੈ।
ਹਾਂ, ਜਦੋਂ ਤਾਂ ਭਲਾ ਭੁਲਾ ਚੋਂ ਬਾਹਰ ਬਾਹਰ ਹੋ ਗਿਆ ਨਾ ਲੇਵਾ, ਬਹੁਤ ਸੋਹਣਾ ਬਣਾਉਣਾ ਜੀ ਇਹਨੇ।
ਠੀਕ ਹੈ। ਕਹਿੰਦਾ ਭਾਵ 20 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ।
22 ਕਿਲੋ ਖਰਾ ਦੁੱਧ ਦੇ ਦੂ ਬੰਦਾ, ਚਾਹੇ 15 ਮੰਨ ਕੇ ਲੈ ਲੇ, ਆਪਾਂ ਦੁੱਧ ਦੀ ਕੋਈ ਗਾਰੰਟੀ ਨਹੀਂ ਦੇ ਕੇ ਤੋੜਦੇ।
ਰੇਟ ਇਹਦਾ ਕੀ ਰਹੂਗਾ?
ਰੇਟ ਆਏ ਮੰਨ ਲਓ ਜੀ 95,000 ਦੀ ਵੈੜ ਦੇਣੀ ਹੈ ਜੀ ਇਹ ਆਪਾਂ।
95,000 ਦੀ ਮਾਨਤਾਨ ਵਿੱਚੋਂ ਹੋ ਜਾਊਗਾ ਹਨਾ?
ਮਾਨਤਾਨ ਛੋਟ ਛੱਪਾ ਕਰ ਦਾਂਗੇ ਜੀ।
ਸੋ ਲੇਵਾ ਦੇਖੋ ਨੇੜ ਤੋਂ ਜਮਾ ਐ 4x4 ਗੁਲਾਬੀ ਗੁਲਾਬੀ ਥਣ ਆ, ਚਾਰੇ ਨਿਖੜਵੇਂ ਪੂਰੇ ਸਾਫ ਸੁਥਰੇ ਲੇਵੇ ਦੀ। 95 ਚ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ।
ਅੱਗੇ ਪਿੱਛੇ ਦਾ ਹਵਾਨਾ ਇੱਕੋ ਜਿਹੀ ਆ, ਦੇਖਣ ਵਾਲੇ ਅੱਗੇ ਵੀ ਉਨਾ ਹੀ ਆ, ਪਿੱਛੇ ਵੀ ਉਨਾ ਹੀ ਆ।
ਸੋ ਆਹ ਦੇਖ ਸਕਦੇ ਹੋ, ਲੇਵੇ ਵਾਲੇ ਪਾਸੋਂ ਬੜੀ ਸਾਫ ਸੁਥਰੀ ਤੇ ਚੰਗੇ ਸੀਮਨ ਲਾ ਕੇ ਵਧੀਆ ਬਰੀਡ ਤਿਆਰ ਕਰ ਸਕਦੇ ਹਨ।
ਮੂੰਹ ਮਾਂ ਦੀ ਬੜੀ ਸੁਨੱਖੀ ਆ। ਚੰਗਾ ਸੀਮਨ ਲਾਇਆ ਹੋਵੇ ਤਾਂ ਵਧੀਆ ਬੱਚਾ ਦੇਊਗੀ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦਾ, ਚੰਗਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ ਫਿੱਟ ਫਾਟ ਪੂਰਾ ਫਿਟਿੰਗ ਵਾਲਾ ਲੇਵਾ, ਕਿਸੇ ਪਾਸੇ ਹੱਥ ਤਰਾਣੀ, ਪੂਰੀ ਸੁਨੱਖੀ ਤੇ ਸਾਫ ਸੁਥਰੇ ਕੰਪੈਕਟ ਹਵਾਨੇ ਦੀ ਬੱਚੀ ਹੋਈ ਹੈ। ਨਵਾਂ ਹਣ, ਦੂਜਾ ਸੂਆ, 95,000 ਡਿਮਾਂਡ ਆ, ਦੂਜਾ ਸੂਆ ਸੂਈ ਸਵਾਈ, ਜੇਰ ਜੂਰ ਜਮਾ ਡਾਨਾ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ ਤੇ ਮਗਰ ਬੱਚਾ ਆ ਗਿਆ ਤੇ ਮੇਲ ਕਾਫ ਹਨਾ।
ਮੇਲ ਕਾਫ ਦਿੱਤਾ ਜੀ।
ਠੀਕ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 9779621161 ਵੀਰ ਦਾ ਮੋਬਾਈਲ ਨੰਬਰ ਆ। ਵੀਡੀਓ ਦੇਖ।